ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਇਹ ਆ ਗਈ ਜੀ ਨਾਭੇ ਦੀ ਗੈਸ ਏਜੰਸੀ, ਇਹ ਆ ਗਈ ਇੱਧਰ ਜੇਲ੍ਹ। ਆ ਦੇਖੋ ਜੀ, ਜਿਹੜੀ ਆ ਕਈ ਦਿਨ ਹੋ ਗਏ ਹਨੇਰੀ ਆਈ ਸੀਗੀ, ਇਸ ਰੋਡ ਤੇ ਸਭ ਤੋਂ ਵੱਧ ਨੁਕਸਾਨ ਕੀਤਾ ਜੀ ਉਸ ਰੇੜੀ ਹਨੇਰੀ ਨੇ, ਕਿਉਂਕਿ ਜੋ ਇੱਥੇ ਗੱਡੀਆਂ ਖੜੀਆਂ ਸੀਗੀਆਂ। ਆ ਦੇਖੋ, ਇਹ ਆ ਗਿਆ ਜੀ ਗੈਸ ਪਲਾਂਟ। ਆ ਦੇਖੋ, ਇਸ ਹੀ ਰੋਡ ਤੇ ਸਭ ਤੋਂ ਵੱਧ ਨੁਕਸਾਨ ਹੋਇਆ ਜੀ। ਇੱਥੇ ਐਵੇਂ ਗੱਡੀਆਂ ਖੜੀਆਂ ਸੀ ਲਾਈਨਾਂ ਦੇ ਵਿੱਚ, ਜਿਵੇਂ ਹੁਣ ਖੜੀਆਂ ਨੇ। ਇਹ ਸਾਰੀਆਂ ਦਰਖਤ ਇਹਨਾਂ ਗੱਡੀਆਂ ਦੇ ਉੱਤੇ ਡਿੱਗੇ ਸੀਗੇ ਜੀ। ਆ ਦੇਖੋ ਕਿੰਨਾ ਜ਼ਿਆਦਾ ਨੁਕਸਾਨ ਹੋਇਆ। ਹਜੇ ਤੱਕ ਲੋਕਾਂ ਤੋਂ ਮੰਨ ਕੇ ਚਲੋ ਲੱਕੜਾਂ ਨਹੀਂ ਚੱਕੀਆਂ ਗਈਆਂ। ਇੱਥੇ ਹੋਇਆ ਜੀ ਸਭ ਤੋਂ ਵੱਧ ਨੁਕਸਾਨ। ਇਹ ਹੈ ਜੀ ਨਾਭੇ ਦਾ ਰੋਡ, ਨਾਭਾ ਭਵਾਨੀਗੜ੍ਹ ਰੋਡ ਹੈ ਜੀ। ਇਸ ਰੋਡ ਤੇ ਸਭ ਤੋਂ ਵੱਧ ਨੁਕਸਾਨ ਹੋਇਆ ਜੀ, ਜੋ ਕਈ ਦਿਨ ਹੋ ਗਏ ਹਨੇਰੀ ਆਈ ਸੀਗੀ ਉਸ ਦਾ। ਦਰਖਤ ਜੜ੍ਹਾਂ ਦੇ ਵਿੱਚੋਂ ਕੱਢ ਕੇ ਜੀ ਫੇਰ ਡਿੱਗੇ ਹੋਏ ਨੇ। ਜਿਵੇਂ ਆਹ ਸੁੱਕੀ ਸੜਕ ਹੈਗੀ, ਆ ਦੇਖੋ, ਜਿਵੇਂ ਸੁੱਕੀਆਂ ਸੜਕਾਂ ਦੇ ਕਿਨਾਰੇ ਤੇ ਇਹ ਤੋਂ ਵੱਧ ਜ਼ਿਆਦਾ ਨੁਕਸਾਨ ਹੋਇਆ ਜੀ। ਆਹ ਦੇਖੋ, ਇੱਧਰ ਦੇਖੋ, ਤੁਸੀਂ ਦੇਖ ਸਕਦੇ ਹੋਗੇ, ਸਭ ਤੋਂ ਵੱਧ ਨੁਕਸਾਨ ਇੱਥੇ ਕੀਤਾ ਸੀ ਹਨੇਰੀ ਨੇ ਜੀ। ਨਾਲੇ ਗੱਡੀਆਂ ਦਾ ਨੁਕਸਾਨ ਹੋਇਆ ਗੈਸ ਵਾਲੀਆਂ ਦਾ, ਨਾਲੇ ਦਰਖਤ ਪੁੱਟੇ ਸਭ ਤੋਂ ਵੱਧ।